ਠੀਕ ਹੈ ਜੀ ਮਹਾਰਾਜ, ਹਾਂਜੀ, ਪਤਾ ਲੱਗ ਗਿਆ।
ਜੁਰਮ ਪਤਾ ਲੱਗ ਗਿਆ ਕਿ ਦੱਸਾਂ ਫਿਰ? ਬਸ ਬੰਦੇ ਬਣ ਜਾਓ ਹੁਣ। ਹੁਣ ਉਹ ਪਹਿਲਾਂ ਵਾਲਾ ਕੰਮ ਨਹੀਂ ਚੱਲਣਾ punjab 'ਚ, ਤੁਹਾਨੂੰ ਬੰਦੇ ਬਣਾਉਣ ਵਾਲੇ ਹੈਗੇ ਹੁਣ ਅਸੀਂ। ਨੌਜਵਾਨ ਤੇ ਇੱਕ ਨੌਜਵਾਨ ਕੁੜੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਸੀ। ਉਹ ਬਾਰ-ਬਾਰ ਇਹਨਾਂ ਤੋਂ ਪਿੱਛਾ ਛਡਾ ਰਹੇ ਸੀ, ਪਰ ਇਹ ਉਹਨਾਂ ਦੇ ਕੱਪੜੇ ਤੱਕ ਖਿੱਚ ਰਹੇ ਸੀ ਕਿ ਸਾਨੂੰ ਭੀਖ ਦਿਓ। ਆ ਤੇਰਾ ਮੋਰ ਬਣਾਉਣਾ ਮੈਂ ਤੈਨੂੰ। ਮੈਂ ਉੱਥੇ ਮਨਾ ਕੀਤਾ ਸੀ ਨਾ।
ਕਿੱਥੇ ਕਦ ਕਾਹਦਾ
ਉਹ ਪਿੱਛੇ ਦੋਹਾਂ ਨੂੰ ਤੁਹਾਨੂੰ ਨਸ਼ਾ ਕੀਤਾ ਤਾਂ।
ਅਸੀਂ ਕੀ ਨਸ਼ਾ ਕਰਨਾ ਹੈ ਯਾਰ ਬਾਬੂ?
ਤੇਰਾ ਕਰਾਵਾਂ ਮਲਾਜਾ?
ਸਾਡਾ ਮਲਾਜਾ ਕੀ ਕਰਾਣਾ, ਕਰਾ ਦੇ ਕੀ ਸਾਡਾ ਪਾਣੀ ਪੀਣ ਵਾਲੇ ਆ।
ਖੜ। ਨਹੀਂ, ਕੀ ਤੁਹਾਡਾ ਲੱਤਾਂ ਬਾਂਹ ਨਹੀਂ ਹੈਗੀ, ਕੀ ਨਹੀਂ ਹੈਗਾ? ਕੀ ਕਰਦੇ ਲੋਕਾਂ ਨੂੰ?
ਅਸੀਂ ਤਾਂ ਤੰਗ ਕੀ ਕਰਨਾ?
ਤੁਸੀਂ ਗੱਡੀ ਨੂੰ ਪਹਿਲਾਂ ਉੱਥੇ ਮੁੰਡੇ ਕੁੜੀ ਨੂੰ ਤੰਗ ਕਰ ਰਹੇ ਸੀ ਤੁਸੀਂ।
ਢਿੱਡ ਲੱਗਿਆ, ਰੋਟੀ ਦਾ
ਖੜ ਜਾ। ਢਿੱਡ ਤੈਨੂੰ ਪਤਾ punjab 'ਚ ਹੁਣ ਆਪਰੇਸ਼ਨ ਜੀਵਨ ਜੋਤ ਚੱਲਦਾ, ਚੋਰੀ ਤੋਂ ਵੱਡਾ ਗੁਨਾਹ ਭੀਖ ਮੰਗਣਾ ਇਹ।
ਢਿੱਡ ਦਾ
ਢਿੱਡ ਲੱਗੇ ਮਿਹਨਤ ਕਰ ਲੈ, ਲੱਤਾਂ ਬਾਂਹ ਨਹੀਂ ਹੈਗੀਆਂ?
ਹੋਰ ਅਸੀਂ ਵੀ ਸਾਰਾ ਦਿਨ ਫਿਰ
ਲੱਤਾਂ ਬਾਂਹ ਨਹੀਂ ਹੈਗੀਆਂ ਤੁਹਾਡੇ? ਪਹਿਲਾਂ ਮੁੰਡੇ ਕੁੜੀ ਨੂੰ ਤੰਗ ਕਰਨ ਲੱਗੇ ਉਹਦੇ ਪਿੱਛੇ।
ਕਿਸੇ ਨੂੰ ਤੰਗ ਕੋਈ ਤੰਗ ਨਹੀਂ ਕਰਦਾ।
63 ਸਾਲ ਦੀ ਉਮਰ ਆ। 63 ਸਾਲ ਦੀ ਉਮਰ ਆ ਮੇਰੀ।
ਆ ਇੱਥੇ ਕਿਹੜਾ ਜੀ, ਇਹ ਕਿਹੜੀ ਜਗ੍ਹਾ ਇਹ?
ਇਹ ਮਾਡਲ ਟਾਊਨ।
ਮਾਡਲ ਟਾਊਨ। ਇੱਥੇ ਕਾਰ ਅਸੈਸਰੀ ਵਾਲੇ ਕ੍ਰਿਸ਼ਨਾ ਮੰਦਿਰ ਨੂੰ ਜਾਂਦਾ ਜਿਹੜਾ ਰਾਹ, ਉੱਥੇ ਭੇਜੋ ਤਿੰਨ ਚਾਰ ਮੁਲਾਜ਼ਮ। ਕਿਹੜਾ ਨਸ਼ਾ ਕੀਤਾ ਵਾ ਤੈਂ? ਆ ਦੇਖੋ, ਆ ਤੁਹਾਨੂੰ ਸੋਫੀ ਲੱਗਦਾ ਬੰਦਾ ਇਹ? ਇਹ ਤੁਹਾਨੂੰ ਸੋਫੀ ਲੱਗਦਾ ਬੰਦਾ?
ਨਸ਼ਾ ਦਾ ਕੀ ਕਰਨਾ?
ਆ ਦੇਖੋ ਇਹਦੀ, ਇੱਕ ਮਿੰਟ, ਇਹਦੀ ਅੱਖਾਂ ਦੇਖੋ, ਪਰੇ ਪਰੇ ਨੂੰ ਹਟ ਮਾੜਾ ਜਿਹਾ, ਇਹਦਾ ਮੂੰਹ ਦੇਖੋ ਮਾੜਾ ਜਿਹਾ, ਇਹ ਲੱਗਦਾ ਸੋਫੀ ਬੰਦਾ ਇਹ?
ਭੰਗ ਪੀਣ ਵਾਲੇ ਆ, ਭੰਗ ਪੀਣ ਵਾਲੇ ਬਾਬੇ ਆ।
ਬੰਦੇ ਵਾਂਗੂ ਸਿੱਧਾ ਹੋ ਜਾ ਖੜਾ, ਤੇਰਾ ਮੋਰ ਮੈਂ ਬਣਾਉਣਾ। ਨਹੀਂ, ਤੁਹਾਨੂੰ ਕਿਹਨੇ ਲਾਇਸੈਂਸ ਦਿੱਤਾ ਭੀਖ ਮੰਗਣ ਦਾ? ਇਹ ਜਿੰਨੇ ਕ੍ਰਾਈਮ ਹੁੰਦੇ ਨੇ, ਚੋਰੀਆਂ ਹੁੰਦੀਆਂ ਨੇ, ਬੱਚੇ ਚੱਕ ਹੁੰਦੇ ਨੇ, ਇਹ ਚੱਕਦੇ ਨੇ। ਬਾਲ ਬੱਚੇ ਵਾਲੇ ਫਿਰ ਆਹ ਕੀ ਤੁਸੀਂ ਪਖੰਡ ਕਰਿਆ?
ਭਲਾ ਮੰਗ ਕੇ ਰੋਟੀ ਖਾਂਦੇ।
ਆਹ ਖੋਲੋ ਪਹਿਲਾਂ, ਆਹ ਕੱਪੜੇ ਖੋਲੋ ਸਿਰ 'ਚ ਵੱਜਣ ਕੱਪੜੇ ਆਹ ਉਤਾਰ ਦੋ। ਉਰੇ ਪਖੰਡ ਕੀ ਆਹ ਸਾਫ਼ ਕਰ, ਆਹ ਮੱਥੇ ਤੇ ਸਾਫ਼ ਕਰ। ਛੱਡ ਛੱਡ ਦੇ, ਛੱਡ ਦੇ, ਉਤਾਰ ਦੇ।
ਠੀਕ ਆ ਯਾਰ। ਉਹ ਯਾਰ ਸਾਨੂੰ ਇਹ ਦੱਸੋ।
ਛੱਡ ਛੱਡ ਛੱਡ, ਛੱਡਦਾ ਨਹੀਂ ਮੈਂ ਚਪੇੜ ਮਾਰ ਕੇ ਮੂੰਹ ਲਾਲ ਕਰ ਦੂੰ।
ਵੇਖ ਲੈ
ਆਹ ਦੇਖ ਵੀਰੇ, ਦੇਖ। ਤੇਰਾ ਜਾਂ ਗੁਨਾਹ ਦੱਸਾਂ ਤੈਨੂੰ। ਆਪਰੇਸ਼ਨ ਜੀਵਨ ਜੋਤ ਦੇ ਤਹਿਤ punjab ਦੇ ਵਿੱਚ ਹੁਣ ਭੀਖ ਮੰਗਣਾ ਚੋਰੀ ਤੋਂ ਵੱਡਾ ਜੁਰਮ ਆ।
ਠੀਕ ਹੈ ਜੀ।
ਲੱਗ ਗਿਆ ਪਤਾ ਕੀ ਗੁਨਾਹ ਤੇਰਾ?
ਬਾਲ ਬੱਚੇ ਵਾਲੇ।
ਬਾਲ ਬੱਚੇ ਵਾਲੇ ਸਾਰੇ ਨੇ ਗੁਨਾਹ ਪਤਾ ਲੱਗ ਗਿਆ ਕਿ ਨਹੀਂ ਲੱਗ ਗਿਆ?
ਯਾਰ ਅਸੀਂ ਭੈਣ ਦੇ ਘੋੜਿਆਂ ਵਰਗੇ ਤੁਸੀਂ ਹੈਗੇ ਹੋ। ਬਾਲ ਬੱਚੇ
ਨਹੀਂ, ਕੀ ਨਹੀਂ ਤੁਹਾਡੇ ਲੱਤਾਂ ਬਾਂਹ ਨਹੀਂ ਹੈਗੀਆਂ, ਕੀ ਨਹੀਂ? ਆਹ ਤਾਰ, ਆਹ ਮਾਲਾ ਤਾਰ ਦੇ ਸਾਰਾ ਕੁਝ।
ਹਾਂ, ਤੁਸੀਂ ਕਹਿੰਦੇ
ਆਹ ਜਲੂਸ, ਧਰਮ ਦਾ ਜਲੂਸ ਕੱਢਦੇ ਨੇ ਇਹ ਹਰੇਕ ਕਿ ਹਿੰਦੂ ਧਰਮ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਿੰਦੂ ਧਰਮ ਦਾ ਵੀ ਜਲੂਸ ਕੱਢਦੇ ਨੇ ਉਰੇ।
ਜੋ ਬਾਲ ਬੱਚੇ ਵਾਲਾ
ਕੱਢਦਾ ਜੋਗੀ ਨਹੀਂ, ਜੋਗੀ ਤੈਨੂੰ ਸਰਟੀਫਿਕੇਟ ਮਿਲ ਗਿਆ ਭੀਖ ਮੰਗਣ ਦਾ? ਨਹੀਂ ਕਹਿੰਦਾ ਡਾਂਗਾ ਬਣਾਤੇ ਬੰਦੇ ਤੁਹਾਨੂੰ ਹੁਣ।
ਅਫਸਰਾਂ ਤੂੰ ਕੁੱਟ ਲੈ।
ਓਏ ਕੁੱਟਣ ਨੂੰ ਤੇ ਉਹ ਗੱਲ ਅਕਲ ਨੂੰ
ਕੁੱਟ ਵੀ ਲਵਾਂਗੇ, ਖੜ ਜਾ। ਇਹ ਵੀ ਤੇਰਾ ਚੌ ਲਾ ਦਿੰਨੇ ਆ, ਇਹ ਵੀ ਚੌ ਲਾ ਦਿੰਨੇ ਆ, ਖੜ ਜਾ ਤੇਰਾ ਇਹ ਵੀ ਚੌ ਲਾ ਦਿੰਨੇ ਆ ਤੇਰਾ। ਤੂੰ ਖਾਦਾ ਕੀ ਆ ਪਹਿਲਾਂ ਐ ਦੱਸ।
ਭੰਗ ਦਿੱਤੀ।
ਮਾੜਾ ਰੋਕੀ ਕੈਮਰਾ, ਰੋਕੀ ਮਾੜਾ। ਨੱਕ ਰਗੜ ਥੱਲੇ।
ਇੱਧਰ ਇੱਧਰ।
ਨੱਕ ਰਗੜ, ਨੱਕ ਰਗੜ ਥੱਲੇ, ਨੱਕ ਰਗੜ, ਨੱਕ ਰਗੜ।
ਲਾਓ ਜੀ, ਲਾਓ ਜੀ, ਲਾਓ।
ਅੱਜ ਤੋਂ ਬਾਅਦ ਕਿ ਜੇ ਭੀਖ ਮੰਗਦੇ ਦੇਖ ਲੈ।
ਬੋਲੋ ਬੋਲੋ ਬੋਲੋ।
ਬੋਲ ਉਧਰ ਕਹਿ ਜੋ ਕਾਰਵਾਈ ਹੋਊ ਅਸੀਂ ਆਪ ਜ਼ਿੰਮੇਵਾਰ ਹੋਵਾਂਗੇ।
ਹਾਂਜੀ, ਅੱਜ ਤੋਂ ਬਾਅਦ- ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਲੁਧਿਆਣਾ ਵਿਖੇ ਮੌਜੂਦ ਹਾਂ, ਜਿੱਥੇ ਕਿ ਹੁਣ ਤੁਸੀਂ ਵੀਡੀਓ ਦੇਖੋਗੇ ਜਿਸ ਦੇ ਵਿੱਚ ਦੋ ਹੱਟੇ ਕੱਟੇ ਨੌਜਵਾਨ, ਜਿਸ ਦੇ ਵਿੱਚੋਂ ਇੱਕ ਦਾ ਤਾਂ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ। ਇਹ ਮਾਡਲ ਟਾਊਨ ਜੋ ਗੋਲ ਮਾਰਕੀਟ ਪੈਂਦੀ ਹੈ, ਉੱਥੇ ਇੱਕ ਨੌਜਵਾਨ ਤੇ ਇੱਕ ਨੌਜਵਾਨ ਕੁੜੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਸੀ। ਉਹ ਬਾਰ-ਬਾਰ ਇਹਨਾਂ ਤੋਂ ਪਿੱਛਾ ਛਡਾ ਰਹੇ ਸੀ, ਪਰ ਇਹ ਉਹਨਾਂ ਦੇ ਕੱਪੜੇ ਤੱਕ ਖਿੱਚ ਰਹੇ ਸੀ ਕਿ ਸਾਨੂੰ ਭੀਖ ਦਿਓ। ਹਾਲਾਂਕਿ ਉੱਥੇ ਮੈਂ ਵੀਡੀਓ ਨਹੀਂ ਬਣਾਈ, ਪਰ ਇਹਨਾਂ ਨੂੰ ਝਿੜਕਿਆ ਜ਼ਰੂਰ ਕਿ ਇੱਥੋਂ ਤੁਸੀਂ ਚਲੇ ਜਾਓ। ਉੱਥੇ ਉਹ ਨੌਜਵਾਨ ਤੇ ਉਹ ਕੁੜੀ ਦਾ ਅਸੀਂ ਖਹਿੜਾ ਛਡਾਇਆ, ਪਰ ਇਹਨਾਂ ਨੂੰ ਚੇਤਾਵਨੀ ਦਿੱਤੀ ਕਿ ਇੱਥੇ ਭੀਖ ਨਾ ਮੰਗੋ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਪਰ ਜਿਵੇਂ ਹੀ ਮੈਂ ਆਪਣਾ ਕੰਮ ਨਿਬੇੜ ਕੇ ਅੱਗੇ ਜਾਣ ਲੱਗਿਆ ਤਾਂ ਦੇਖਿਆ ਕਿ ਜਿੱਥੇ ਕਾਰ ਮਾਰਕੀਟ ਹੈ, ਜਦੋਂ ਆਪਾਂ ਦੁੱਗਰੀ ਰੋਡ ਤੇ ਚੜ੍ਹਦੇ ਹਾਂ ਤਾਂ ਉੱਥੇ ਫੇਰ ਤੋਂ ਇੱਕ ਕਾਰ ਵਾਲੇ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ। ਉਸ ਤੋਂ ਬਾਅਦ ਜੋ ਕੁਝ ਵੀ ਹੋਇਆ ਉਹ ਤੁਸੀਂ ਹੁਣ ਵੀਡੀਓ ਦੇਖਿਓ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਹੀ ਇਹ ਹਿੰਦੂ ਧਰਮ ਦਾ ਬਹੁਤ ਜ਼ਿਆਦਾ ਇੱਕ ਤਰੀਕੇ ਦੇ ਨਾਲ ਅਪਮਾਨ ਕਰ ਰਹੇ ਸੀ, ਕਿਉਂਕਿ ਇਹਨਾਂ ਨੇ ਮਾਲਾਵਾਂ ਪਹਿਨੀਆਂ ਹੋਈਆਂ ਸਨ। ਕੋਈ ਵੀ ਦੇਖਣ ਵਾਲਾ ਇਹਨਾਂ ਨੂੰ ਦੇਖ ਕੇ ਸਮਝਦਾ ਸੀ ਕਿ ਧਾਰਮਿਕ ਬੰਦੇ ਨੇ, ਪਰ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ, ਜਦ ਕਿ ਇੱਕ ਨੇ ਤਾਂ ਬਹੁਤ ਜ਼ਿਆਦਾ ਨਸ਼ਾ ਵੀ ਕੀਤਾ ਹੋਇਆ ਸੀ। ਸੋ ਜ਼ਰੂਰਤ ਹੈ ਅਜਿਹੇ ਲੋਕਾਂ ਤੋਂ ਸੁਚੇਤ ਰਿਹਾ ਕਰੋ, ਕਿਉਂਕਿ ਇਹ ਕ੍ਰਾਈਮ ਵੀ ਕਰਦੇ ਨੇ, ਚੋਰੀਆਂ ਵੀ ਕਰਦੇ ਨੇ। ਕਿਉਂਕਿ ਇੱਥੇ ਹੀ ਕੁਝ ਵੀਰਾਂ ਨੇ ਸਾਨੂੰ ਬਾਅਦ ਦੇ ਵਿੱਚ ਦੱਸਿਆ ਜੋ ਕਾਰ ਮਾਰਕੀਟ 'ਚ ਨੇ ਕਿ ਇਹ ਹਰ ਰੋਜ਼ ਆਉਂਦੇ ਨੇ ਸਾਧੂ ਦੇ ਭੇਸ 'ਚ, ਜੋਗੀ ਦੇ ਭੇਸ 'ਚ, ਤੇ ਗੱਡੀਆਂ ਦੇ ਕੋਲ ਜਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਨੇ। ਤੇ ਜੇਕਰ ਇਹਨਾਂ ਨੂੰ ਕੋਈ ਗੱਡੀ ਖੁੱਲ੍ਹੀ ਮਿਲ ਜਾਵੇ ਜਾਂ ਕਿਸੇ ਗੱਡੀ ਦਾ ਸ਼ੀਸ਼ਾ ਖੁੱਲ੍ਹਾ ਮਿਲ ਜਾਵੇ ਤਾਂ ਉਹਦੇ ਵਿੱਚੋਂ ਇਹ ਚੋਰੀਆਂ ਵੀ ਕਰਦੇ ਨੇ। ਸੋ ਇਹੋ ਜਿਹੇ ਜੁਰਮ ਕਰਦੇ ਨੇ। ਸੋ ਅਜਿਹੇ ਲੋਕਾਂ ਨੂੰ ਭੀਖ ਨਾ ਦਿਆ ਕਰੋ, ਬਾਰ-ਬਾਰ ਅਸੀਂ ਇਹੀ ਬੇਨਤੀ ਕਰਦੇ ਹਾਂ। ਸੋ ਦੇਖੋ ਵੀਡੀਓ, ਇਹ ਮਾਡਲ ਟਾਊਨ ਦੀ ਵੀਡੀਓ ਹੈ, ਅੱਜ ਦੀ ਹੀ ਵੀਡੀਓ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਹੋਣ। ਇਹ ਵੀ ਤੁਹਾਡਾ ਇਸ ਸਾਡੀ ਮੁਹਿੰਮ ਦੇ ਵਿੱਚ ਇੱਕ ਵੱਡਾ ਯੋਗਦਾਨ ਹੋਵੇਗਾ। ਧੰਨਵਾਦ ਜੀ। ਆਓ ਦੇਖੋ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਲਓ, ਇਹ ਚੰਗੇ ਭਲੇ ਨੇ, ਇਹਨਾਂ ਨੂੰ ਪਹਿਲਾਂ ਮੈਂ ਉਰੇ ਰੋਕਿਆ ਸੀ, ਪਰ ਫੇਰ ਇਹ ਹਟੇ ਨਹੀਂ ਹੈਗੇ। ਇਹ ਉਰੇ ਲੋਕਾਂ ਨੂੰ ਪਹਿਲਾਂ ਉੱਥੇ ਮੁੰਡੇ ਕੁੜੀ ਨੂੰ ਤੰਗ ਕਰਨ ਲੱਗਿਆ ਪਿਆ ਸੀ। ਆਇਆ ਆਇਆ, ਤੇਰਾ ਮੋਰ ਬਣਾਉਣਾ ਮੈਂ ਤਾਂ।
ਕੀ ਗੱਲ ਹੈ ਬਾਬੂ?
ਤੈਨੂੰ ਮੈਂ ਉੱਥੇ ਮਨਾ ਕੀਤਾ ਸੀ ਨਾ, ਉਹ ਪਿੱਛੇ ਦੋਹਾਂ ਨੂੰ ਤੁਹਾਨੂੰ, ਉਹ ਪਰੇ ਗੋਲ ਚੌਂਕ 'ਚ
ਕਿਵੇਂ ਕਿੱਥੇ ਕਦ ਕਾਹਦਾ ਸੀ ਕਦ ਮਨਾ ਕਰ, ਕਿੱਥੇ ਮਨਾ ਕੀਤਾ ਹੈ? ਤਾਂ ਹੁਣ ਆਇਆ, ਆ ਤਾਂ ਹੋਣਾ ਹੈ ਬੱਕਰਾ।
ਕੀ ਨਸ਼ਾ ਕੀਤਾ ਤੈਂ?
ਅਸੀਂ ਕੀ ਨਸ਼ਾ ਕਰਨਾ ਹੈ ਯਾਰ ਬਾਬੂ, ਅਸੀਂ ਕੀ ਨਸ਼ਾ ਕਰਨਾ?
ਤੇਰਾ ਕਰਾਵਾਂ ਮਲਾਜਾ?
ਸਾਡਾ ਮਲਾਜਾ ਕੀ ਕਰਾਣਾ ਕਰਾ ਦੇ, ਕੀ ਸਾਡਾ ਭੰਗ ਪੀਣ ਵਾਲੇ ਆ।
ਖੜ
ਨਾਥ ਬੰਦਿਆ ਖਾਲਸਿਆ, ਗੁੱਸੇ ਨਾ ਹੋ।
ਹੋਰ ਤੂੰ ਹੀ ਮਾਨ ਕਰਨਾ, ਸਾਡੇ ਨਾਂ ਤੋਂ ਮੰਗ ਕੇ
ਨਹੀਂ, ਕੀ ਤੁਹਾਡਾ ਲੱਤਾਂ ਬਾਂਹ ਨਹੀਂ ਹੈਗੀ, ਕੀ ਨਹੀਂ ਹੈਗਾ?
ਨਾਰਾਜ਼ ਨਾ ਹੋ।
ਤੁਸੀਂ ਤੰਗ ਕਰਦੇ ਲੋਕਾਂ ਨੂੰ।
ਖਾਣ ਵਾਲੇ ਆ।
ਨਹੀਂ, ਅਸੀਂ ਤਾਂ ਤੰਗ ਕੀ ਕਰਨਾ,
ਸੁਰਮਾ ਦਵਾ ਅਸੀਂ ਕੀ ਤੰਗ ਕਰਦਾ ਯਾਰ ਬਾਬੂ?
ਤੁਸੀਂ ਗੱਡੀ ਨੂੰ ਪਹਿਲਾਂ ਉੱਥੇ ਮੁੰਡੇ ਕੁੜੀ ਨੂੰ ਤੰਗ ਕਰ ਰਹੇ ਸੀ ਤੁਸੀਂ।
ਅਸੀਂ ਕੋਈ ਤਾਂ ਦਾਨ ਮੰਗਿਆ ਵੀ ਪੁੱਛ ਰਿਹਾ, ਪੁੱਛ ਲਿਆ,
ਢਿੱਡ ਲੱਗਿਆ, ਰੋਟੀ ਤਾਂ
ਖੜ ਜਾ,
ਦਾਨ ਮੰਗਿਆ।
ਮੰਗਣੀ ਆ ਯਾਰ।
ਢਿੱਡ ਤੈਨੂੰ ਪਤਾ ਪੰਜਾਬ 'ਚ ਹੁਣ ਆਪਰੇਸ਼ਨ ਜੀਵਨ ਜੋਤ ਚੱਲਦਾ, ਚੋਰੀ ਤੋਂ ਵੱਡਾ ਗੁਨਾਹ ਭੀਖ ਮੰਗਣਾ ਇਹ।
ਇਹ ਤਾਂ ਜੋਗੀ ਨਾਥ ਆ,
ਕੋਈ ਗੱਲ ਨਹੀਂ ਬਾਬੂ, ਮੰਨ ਗਿਆ ਯਾਰ,
ਖੜ ਜਾ ਫਿਰ,
ਬਾਲ ਬੱਚੇ ਵਾਲਾ,
ਗੁੱਸਾ ਮਾਨ ਨਾ
ਖੜ ਜਾ, 2 ਮਿੰਟ ਰੁਕ ਜਾ।
ਬਾਲ ਬੱਚੇ ਵਾਲਾ,
ਕਰ, ਅਸੀਂ ਤਾਂ ਮੰਗਣ ਖਾਣ ਵਾਲੇ ਬੰਦੇ ਪੁੱਤਰ।
ਨਹੀਂ ਨਹੀਂ, ਰੁਕ ਜਾ, ਤੂੰ ਰੁਕ ਜਾ।
ਬਾਲ ਬੱਚੇ ਆ, ਗੁੱਸੇ ਗੁੱਸੇ ਦਾ।
ਓਏ ਐਡੇ ਵੱਡੇ ਗਰੀਬਾਂ ਦੀ ਨਿੰਦਿਆ ਕਰੀ ਜਾਂਦਾ ਸਾਹਿਬ ਤੂੰ।
ਹੁਣ ਢਿੱਡ ਲੱਗਿਆ, ਰੋਟੀ ਭੁੱਖ
ਇਹ ਤਾਂ ਮੈਂ ਢਿੱਡ ਦਾ ਭਰਨਾ ਹੀ, ਪੇਟ ਦਾ ਭਰਨਾ ਹੀ ਹੈ ਹੋਰ ਅਸੀਂ ਵੀ ਸਾਰਾ ਦਿਨ ਫਿਰਨੇ ਆ ਬਾਬੂ, ਰੋਟੀ ਤਾਂ ਖਾਣੀ ਹੈ।
ਢਿੱਡ ਲੱਗੇ ਮਿਹਨਤ ਕਰ ਲੈ, ਲੱਤਾਂ ਬਾਂਹ ਨਹੀਂ ਹੈਗੀਆਂ, ਲੱਤਾਂ ਬਾਂਹ ਨਹੀਂ ਹੈਗੀਆਂ ਤੁਹਾਡੇ। ਪਹਿਲਾਂ ਮੁੰਡੇ ਕੁੜੀ ਨੂੰ ਤੰਗ ਕਰਨ ਲੱਗੇ ਉਹਦੇ
ਅਸੀਂ
ਮੈਨੂੰ ਪਤਾ ਵਾ
ਪਿੱਛੇ ਇਹ।
ਕਿਸੇ ਨੂੰ ਤੰਗ ਦਾ ਦਾਨ ਮੰਗਣੇ ਆ, ਕੋਈ ਤੰਗ ਨਹੀਂ ਕਰਦੇ।
63 ਸਾਲ ਦੀ ਉਮਰ ਆ, 63 ਸਾਲ ਦੀ ਉਮਰ ਆ ਮੇਰੀ।
ਆ ਇੱਥੇ ਕਿਹੜਾ ਜੀ, ਇਹ ਕਿਹੜੀ ਜਗ੍ਹਾ ਇਹ?
ਅਸੀਂ ਰੋਟੀ ਮੰਗ ਕਰਦੇ।
ਇਹ ਮਾੜਾ ਟਾਊਨ। ਮੈਂ ਕਿਹਾ ਅਸੀਂ ਵੀ ਤੇ ਮਿਹਨਤ ਕਰਨ ਦੇ ਆ ਨਾ।
ਮਾਡਲ ਟਾਊਨ। ਇੱਥੇ ਕਾਰ ਅਸੈਸਰੀ ਵਾਲੇ ਕ੍ਰਿਸ਼ਨਾ ਮੰਦਿਰ ਨੂੰ ਜਾਂਦਾ ਜਿਹੜਾ ਰਾਹ, ਉੱਥੇ ਭੇਜੋ 3-4 ਮੁਲਾਜ਼ਮ।
ਆ ਚਿੱਟੀ ਸਾਡੀ ਦਾੜੀ ਆ।
ਹਾਂ ਜਾ ਬਾਬੂ
ਕੀ ਮੰਗਦੇ ਫਿਰਦੇ ਆ ਬੰਦੇ।
ਚਿੱਟੀ ਦਾੜੀ ਆ, 63 ਸਾਲ ਦੀ ਉਮਰ ਆ, ਅਸੀਂ ਨਹੀਂ ਰੋਟੀ ਖਾਣ ਦੇ।
ਹਾਂ ਸਾਡੇ ਰੋਟੀ ਖਾਣੇ ਮੰਗਣ ਵਾਲੇ ਬੰਦੇ ਬਾਲ ਬੱਚੇ ਬਾਬੂ ਜੇ ਤਾਂ ਨਾਥ ਬੰਦੇ
ਸਾਰੇ ਕਰਦੇ ਆ ਜੀ। ਇਹਨਾਂ ਨੂੰ ਸਰਟੀਫਿਕੇਟ ਮਿਲ ਗਿਆ ਕੋਈ ਭੀਖ ਮੰਗਣ ਦਾ? ਨਹੀਂ, ਤੁਹਾਨੂੰ ਸਰਟੀਫਿਕੇਟ ਮਿਲ ਗਿਆ?
ਕੋਈ ਗੱਲ ਨਹੀਂ, ਤੇਰੇ ਵਰਗੇ ਖਾ।
ਜਾਂ ਭਲਾ ਕਰੂ ਰੱਬ ਤੇਰਾ ਬਾਬਾ ਅਸੀਂ ਕੀ ਭੰਗ ਖਾਣ ਵਾਲੇ ਮਸਾਂ ਦਾ ਹਾਂ ਅਸੀਂ ਹੋਰ ਕੀ ਕਰਨੇ ਆ ਸੋ ਵੀ
ਕਿਹੜਾ ਨਸ਼ਾ ਕੀਤਾ ਵਾ ਤੈਂ? ਆਹ ਦੇਖੋ, ਆਹ ਤੁਹਾਨੂੰ ਸੋਫੀ ਲੱਗਦਾ ਬੰਦਾ ਇਹ? ਇਹ ਤੁਹਾਨੂੰ ਸੋਫੀ ਲੱਗਦਾ ਬੰਦਾ?
ਨਹੀਂ, ਨਸ਼ਾ ਦਾ ਕੀ ਕਰਨਾ?
ਹੁਣ ਕੀ ਦਾਰੂ ਪੀਤੀ ਕਿ ਸਾਨੂੰ
ਆਹ ਦੇਖੋ ਇਹਦੀ, ਇੱਕ ਮਿੰਟ, ਇਹਦੀ ਅੱਖਾਂ ਦੇਖੋ, ਪਰੇ ਨੂੰ ਹਟ ਮਾੜਾ ਜਿਹਾ, ਇਹਦਾ ਮੂੰਹ ਦੇਖੋ ਮਾੜਾ ਜਿਹਾ, ਇਹ ਲੱਗਦਾ ਸੋਫੀ ਬੰਦਾ ਇਹ?
ਅਸੀਂ ਭੰਗ ਪੀਨੇ ਆ, ਭੰਗ ਪੀਨੇ ਆ, ਭੰਗ ਪੀਨੇ ਆ, ਭੰਗ ਪੀਨੇ ਕਿਵੇਂ ਪੀਨੇ ਅਸਾਂ ਭੰਗ ਪੀਣ ਵਾਲੇ ਆ, ਭੰਗ ਪੀਣ ਵਾਲੇ ਬਾਬੇ ਆ, ਨਾਥ ਲੋਕ ਭੰਗ
ਕੋਈ ਗੱਲ ਨਹੀਂ, ਪੀਲੀ ਪੱਗ ਵਾਲਿਆ।
ਪਹਿਲਾਂ ਉੱਥੇ ਮੁੰਡੇ ਕੁੜੀ ਨੂੰ ਫੜੀ ਖੜੇ ਸੀਗੇ ਦੋਹੇ ਜਣੇ ਇਹ, ਮੈਂ ਉੱਥੋਂ ਭਜਾਏ ਨੇ।
ਪੀਂਦੇ ਸਾਹਿਬ। ਹਾਂ ਜਾ ਬਾਬੂ ਅਸੀਂ ਦੁਨੀਆ ਫਿਰਦੀ ਇੱਥੇ ਤਾਂ ਦੁਨੀਆ ਫਿਰਦੀ ਹੈ, ਦੁਨੀਆ ਫਿਰਦੀ ਹੈ ਸਾਹਿਬ।
ਦੁਨੀਆ ਫਿਰਦੀ ਹੈ ਜੀ, ਦੁਨੀਆ ਫਿਰਦੀ ਹੈ, ਦੁਨੀਆ ਫਿਰ, ਦੁਨੀਆ ਫਿਰ,
ਬਸ ਜਾ ਸਾਹਿਬ, ਅਸੀਂ ਨਹੀਂ
ਚੱਲ ਖੜ ਜਾ ਤੂੰ
ਦੁਨੀਆ ਫਿਰ।
ਬੁਲਾਉਂਦੇ ਯਾਰ, ਅੱਡੇ ਤੂੰ ਗਰੀਬਾਂ ਦੀ ਨਿੰਦਿਆ ਨਾ ਕਰ ਜਾ
ਕੋਈ ਗੱਲ ਨਹੀਂ ਸਰਦਾਰਿਆ, ਕੋਈ ਗੱਲ
ਓਏ, ਬੰਦੇ ਵਾਂਗੂ ਸਿੱਧਾ ਹੋ ਜਾ ਖੜਾ, ਤੇਰਾ
ਮੁੜ ਕੇ ਨਾਮ ਅਸੀਂ ਕਹਿੰਦੇ
ਕੋਈ ਗੱਲ ਨਹੀਂ ਸਰਦਾਰ।
ਮੋਰ ਮੈਂ ਬਣਾਉਣਾ।
ਅਰੇ ਜਾ ਸਾਹਿਬ, ਅਸੀਂ ਕਿਹੜਾ ਰੋਜ਼ ਆਣਾ ਹੈ।
ਨਹੀਂ, ਤੁਹਾਨੂੰ ਕਿਹਨੇ ਲਾਇਸੈਂਸ ਦਿੱਤਾ ਭੀਖ ਮੰਗਣ ਦਾ?
ਕਿਸੇ ਨੇ ਨਹੀਂ ਦਿੱਤਾ ਨਾ
ਫੇਰ ਕੰਮ ਨਹੀਂ ਕਰਦੇ?
ਨਾਥ ਬੰਦੇ ਚੱਲ ਕੋਈ
ਕੀ ਨਹੀਂ ਹੈਗਾ ਤੁਹਾਡੇ?
ਬਾਲ ਬੱਚੇ ਨਿੱਕੇ ਨਿੱਕੇ ਬੱਚੇ
ਨਹੀਂ, ਗਲਤੀ ਮੰਨ ਲਿਆ ਅਸੀਂ।
ਤੁਹਾਨੂੰ ਦਿਖਾਵਾਂ ਬੰਦੇ, ਲੱਤਾਂ ਬਾਹਾਂ ਨਹੀਂ ਹੈਗੀਆਂ, ਮਿਹਨਤ ਕਰਦੇ ਨੇ ਲੋਕ।
ਆਪੋ ਆਪਣਾ ਕਰਮ ਹੈ।
ਇਹ ਸਾਲੇ ਹੱਡ ਹਰਾਮੀ ਹੋਏ ਨੇ ਉਰੇ।
ਚਲੋ
ਇਹ ਜਿੰਨੇ ਕ੍ਰਾਈਮ ਹੁੰਦੇ ਨੇ, ਚੋਰੀਆਂ ਹੁੰਦੀਆਂ ਨੇ, ਬੱਚੇ ਚੱਕ ਹੁੰਦੇ ਨੇ, ਇਹ ਚੱਕਦੇ ਨੇ।
ਨਹੀਂ ਐਸਾ ਜੀ ਮੰਗ ਕੇ ਰੋਟੀ ਖਾ ਲਾਂਗੇ ਖਾਲਸਾ ਜੀ, ਜੋਗੀ
ਕੀ ਕਰਨਾ, ਅਸੀਂ ਮੰਗ ਕੇ ਖਾ ਲਾਂਗੇ ਸਾਹਿਬ।
ਉਹ ਸਾਰਾ ਪਤਾ ਤੁਹਾਨੂੰ, ਇਹ
ਆ ਅਸੀਂ, ਬਾਲ ਬੱਚੇ ਵਾਲੇ ਆ,
ਹੋਰ ਬਾਬੂ ਮੰਗ ਕੇ ਖਾ ਲਾਂਗੇ ਅਸੀਂ।
ਸਿੱਧੇ ਕਰਦਾ ਮੈਂ, ਤੁਹਾਨੂੰ ਇਹ ਸਿੱਧੇ ਕਰਦਾ ਮੈਂ।
ਬਾਲ ਬੱਚੇ ਵਾਲੇ ਆ, ਜੋਗੀ ਜੋਗੀ ਪਰਿਵਾਰ ਵਾਲੇ ਆ ਅਸੀਂ ਤਾਂ ਜੀ, ਜੋਗੀ ਨਾਥ ਆ।
ਚੱਲ ਕੋਈ ਗੱਲ ਨਹੀਂ ਬਾਬੂ ਸਾਹਿਬ, ਮੰਨ ਲਿਆ ਪਰਿਵਾਰ ਬੱਚੇ ਨਾਲ ਅਸੀਂ ਵਿਗਾੜਾ ਨਹੀਂ ਕੋਈ ਗੱਲ ਨਹੀਂ
ਕੋਈ ਨਹੀਂ, ਤੁਹਾਨੂੰ ਬਣਾਉਂਦੇ ਆ ਹੁਣ, ਤੁਹਾਡੀ ਸਰਕਾਰੀ ਰੋਟੀ ਦਾ ਪ੍ਰਬੰਧ ਕਰ ਦਿੰਦੇ ਆ। ਰੁਕ ਜਾ 2 ਮਿੰਟ, ਆਉਂਦੀ ਆ ਗੱਡੀ।
ਪੀਲੀ ਪੱਗ ਯਾਰ, ਪੀਲੀ ਪੱਗ ਦੀ ਚੜਾਈ ਹੈ ਯਾਰ ਜੋਗੀ
ਅਸੀਂ ਵੀ ਨਾਥ ਲੋਕ ਆ ਸਰਦਾਰ ਜੀ, ਮੰਗ ਕੇ ਖਾਂਦੇ ਆ,
2 ਮਿੰਟ ਰੁਕ ਜਾ, ਗੱਡੀ ਆਉਣੇ ਵਾਲੀ ਆ।
ਅੱਜ ਤਾਂ ਬਾਲ ਬੱਚੇ ਵਾਲੇ ਆ,
ਮੰਗ ਕੇ ਖਾਣ ਵਾਲੇ ਆ ਬਾਬੂ।
ਤੇਰੇ ਤੇ ਪਰਚਾ ਇਹੋ ਜਿਹਾ ਪਾਉਂਗਾ, ਤੁਸੀਂ ਜੇ 2 ਸਾਲ ਤੋਂ ਪਹਿਲਾਂ ਬਾਹਰ ਆ ਗਏ ਜੇਲ੍ਹ ਤੋਂ, ਮੇਰਾ ਨਾਂ ਬਦਲ ਦੀ।
ਚੱਲ ਕੋਈ ਗੱਲ ਨਹੀਂ, ਗਰੀਬ ਬੰਦੇ, ਚੱਲ ਗਰੀਬ ਬੰਦੇ ਨਾ ਹੀ ਨਹੀਂ ਇੰਨਾ ਨਾ ਕਹੇ,
ਬਾਲ ਬੱਚੇ ਵਾਲੇ ਆ ਜੀ।
2 ਸਾਲ ਤੋਂ ਪਹਿਲਾਂ ਨਹੀਂ ਬਾਹਰ ਆਉਣ ਦਿੰਦਾ ਤੁਹਾਨੂੰ ਹੁਣ।
ਗਰੀਬ ਬੰਦੇ ਨਾਲ ਚੱਲ ਕੋਈ ਗੱਲ ਨਹੀਂ, ਗਰੀਬ ਬੰਦੇ ਆ ਸਾਹਿਬ, ਮਾੜੇ ਨਹੀਂ ਕਰਦੇ ਯਾਰ।
ਸਰਦਾਰਿਆ ਬਾਲ ਬੱਚੇ ਵਾਲਾ ਆ, ਬਾਲ ਬੱਚੇ ਵਾਲੇ, ਅਸੀਂ ਕਿਹੜਾ ਯਾਰ ਚੋਰੀ।
ਚੱਲ ਮੁੜ ਕੇ ਨਾ ਆਉਂਦੇ ਬੱਚੇ ਵਾਲੇ
ਨਹੀਂ, ਬਾਲ ਬੱਚੇ ਵਾਲਾ ਫਿਰ ਆਹ ਕੀ ਤੁਸੀਂ ਪਖੰਡ ਕਰਿਆ?
ਕੋਈ ਗੱਲ ਨਹੀਂ।
ਭਲਾ ਮੰਗ ਕੇ ਰੋਟੀ ਖਾਂਦੇ ਆ ਨਾ ਖੋਲੇ ਪਏ ਨੇ,
ਆਹ ਖੋਲੋ ਪਹਿਲਾਂ, ਆਹ ਕੱਪੜੇ ਖੋਲੋ ਸਿਰ 'ਚ ਵੱਜਣ
ਨਹੀਂ
ਰੋਟੀ ਮੰਗ ਕੇ ਖਾ
ਕੱਪੜੇ ਆਹ ਉਤਾਰ ਦੋ।
ਕੱਪੜੇ ਦਾ ਕੀ
ਚੱਲ ਦਾਰ ਦਾਂਗੇ, ਕੋਈ ਗੱਲ ਨਹੀਂ।
ਉਰੇ ਪਖੰਡ ਕੀਤਾ। ਆਹ ਸਾਫ਼ ਕਰ, ਆਹ ਮੱਥੇ ਤੇ ਸਾਫ਼ ਕਰ, ਆਹ ਲਾ ਇਹਨੂੰ ਤਾਰ ਲੈ, ਇਹਨੂੰ ਤਾਰ ਲਓ ਇਹਨਾਂ ਨੂੰ।
ਇਹਦੇ ਚ 5 10 5 10 ਕੋਈ ਗੱਲ ਨੀ, ਤਾਰ ਲਾਂਗੇ ਜੀ, ਤੈਨੇ ਕਹਿਤਾ ਤਾਰ ਲਾਂਗੇ, ਤੈਨੇ
ਸੁਣਦਾ ਨਹੀਂ?
ਅਰੇ ਰੋਟੀ ਮੰਗ ਕੇ ਖਾਤੀ ਸਾਹਿਬ,
ਕਹਿਤਾ ਆਪਾਂ।
ਬਚਣਾਗਾ,
ਰੋਟੀ ਮੰਗੀ ਚੱਲ।
ਆ ਲੈ ਲਾਓ ਜੀ, ਲਾਓ ਜੀ, ਆ ਲਾਓ, ਲਾਓ ਜੀ।
ਬਚਣਾਗਾ।
ਚੋਰਿਆਂ ਚ ਕੀ ਬਾਬੂ, ਕੁਛ ਨਹੀਂ।
ਛੱਡ ਛੱਡ ਦੇ, ਛੱਡ ਦੇ, ਤਾਰ ਦੇ।
ਸਾਡੇ ਕੋਲੇ ਠੀਕ ਆ ਯਾਰ। ਉਹ ਯਾਰ ਸਾਨੂੰ ਇਹ ਦੱਸੋ, ਸਾਡਾ ਗੁਨਾਹ ਤਾਂ ਦੱਸੋ।
ਇਹ
ਗਨਾਹ ਤੁਹਾਡਾ ਆਪਰੇਸ਼ਨ ਜੀਵਨ ਜੋਤ ਦੇ।
ਆ ਵੀ ਆ
ਆ ਜਾ, ਮੈਂ ਦੱਸਦਾ ਤੇਰਾ ਗਨਾਹ, ਆ ਜਾ ਇੱਧਰ ਨੂੰ ਆ ਜਾ, ਤੇਰਾ ਗਨਾਹ ਦੱਸਾਂ, ਆ ਜਾ ਤੇਰਾ ਗਨਾਹ ਦੱਸਾਂ, ਆ ਜਾ ਗਨਾਹ ਸੁਣ ਲਾ ਗਨਾਹ।
ਅਸੀਂ ਯਾਰ ਗੱਲ ਤਾਂ ਉਹ ਯਾਰ ਗੱਲ ਤਾਂ
ਇੱਕ ਮਿੰਟ, ਇੱਕ ਮਿੰਟ, ਓਏ ਚੁੱਪ, ਪਰੇ ਚੁੱਪ ਕਰ।
ਨਾ ਦੇਖ
ਆ ਦੇਖੋ ਮੜਾ, ਦੇਖੋ ਦੇਖੋ
ਆ ਦੇਖ
ਗੱਲ ਤਾਂ ਸੁਣ ਲੈ ਯਾਰ।
ਸਾਰਾ ਦੇਖੋ। ਛੱਡ ਛੱਡ ਛੱਡ, ਛੱਡਦਾ ਨਹੀਂ, ਮੈਂ ਚਪੇੜ ਮਾਰ ਕੇ ਮੂੰਹ ਲਾਲ ਕਰ ਦੂੰ।
ਆ ਦੇਖ ਲੈ ਬੜਾ, ਵੇਖ ਲੈ ਯਾਰ ਸਾਹਿਬ, ਤੂੰ ਇੰਨਾ ਕਰੀ ਜਾਂਦਾ ਯਾਰ ਸਾਹਿਬ। ਆ ਗਰੀਬ ਬੰਦੇ ਦੇਖ ਲੈ, ਪਰ ਇਹਦੇ ਵਿੱਚ ਗਰੀਬ ਦਾ ਪੈਸਾ ਲਾ ਕੇ ਕਰਦੇ ਰੋਟੀ ਮੰਗ ਕੇ
ਆ ਦੇਖ ਵੀਰੇ, ਦੇਖ, ਤੇਰਾ ਗਨਾਹ ਦੱਸਾਂ ਤੈਨੂੰ। ਆਪਰੇਸ਼ਨ ਜੀਵਨ ਜੋਤ ਦੇ ਤਹਿਤ ਪੰਜਾਬ ਦੇ ਵਿੱਚ ਹੁਣ ਭੀਖ ਮੰਗਣਾ ਚੋਰੀ ਤੋਂ ਵੱਡਾ ਜੁਰਮ ਆ।
ਠੀਕ ਹੈ ਜੀ, ਬਾਲ ਬੱਚੇ ਵਾਲੇ ਆ ਜੋਗੀ।
ਲੱਗ ਗਿਆ ਪਤਾ ਕੀ ਗਨਾਹ ਤੇਰਾ? ਬਾਲ ਬੱਚੇ ਵਾਲੇ ਸਾਰੇ ਨੇ ਗਨਾਹ ਪਤਾ ਲੱਗ ਗਿਆ ਕਿ ਨਹੀਂ ਲੱਗ ਗਿਆ?
ਤੁਸੀਂ ਕਹਿੰਦੇ ਚਲੇ ਜਾਂਦੇ ਆ ਜੀ, ਚਲੇ ਜਾਂਦੇ ਆ।
ਭੇਜਾਂਗੇ, ਐ ਨਹੀਂ ਭੇਜਦੇ ਤੈਨੂੰ। ਦੇਖ ਦੇਖ ਵੀਰੇ, ਓਏ ਤੂੰ ਛੱਡਦਾ ਨਹੀਂ, ਮਾਰ ਮਾਰ ਕੇ ਚਪੇੜਾ ਸਾਲੇ ਦੇ ਲਾਲ ਕਰ ਦੂੰ ਮੂੰਹ।
ਦੇਖ ਤਾਂ ਲੈ ਬਾਬੂ, ਦੇਖ ਤਾਂ ਲੈ ਬੇ ਯਾਰ
ਛੱਡ।
ਛੱਡ।
ਤੇਰੇ ਮੋਟਾ
ਅਸੀਂ ਕੋਈ ਸਰਦਾਰ ਕੀ ਕਰ ਰਹੇ
ਛੱਡ ਡੰਡਾ, ਛੱਡ।
ਤੈਨੂੰ ਮੈਂ ਦੱਸ ਦੂੰ ਫਿਰ ਕੀ ਕਰ ਰਿਹਾ ਤੂੰ ਹਜੇ।
ਬਗਾੜਾ।
ਤੂੰ ਸ਼ੁਕਰ ਕਰ ਪਰਮਾਤਮਾ ਦਾ, ਤੂੰ ਬਚਿਆ ਖੜਾ ਹਜੇ।
ਕੋਈ ਗੱਲ ਨਹੀਂ ਜੀ ਮਹਾਰਾਜ, ਕੋਈ ਗੱਲ ਨਹੀਂ।
ਤੈਨੂੰ ਹਜੇ ਐ ਨਹੀਂ ਪਤਾ ਤੇਰਾ ਹੋਣਾ ਕੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਰੇ ਨਸ਼ੇ ਕਰ ਕਰਕੇ ਉਰੇ ਚੋਰੀਆਂ ਕਰਦੇ ਹੋ।
ਕੋਈ ਐਸੀ ਗੱਲ ਨਹੀਂ।
ਆ ਤਾਰ ਇਹਨੂੰ, ਆ ਤਾਰ। ਆ ਪਖੰਡ ਕੀਤਾ ਧਰਮ ਦੇ ਨਾਂ ਤੇ ਤੁਸੀਂ ਬਿਜ਼ਨਸ ਬਣਾਏ ਨੇ ਉਰੇ।
ਬਾਲ ਬੱਚੇ ਵਾਲੇ ਆ ਜੀ, ਬਾਲ ਬੱਚੇ ਵਾਲੇ।
ਕੀ ਤੁਸੀਂ ਧਰਮ ਦਾ ਜਲੂਸ ਕੱਢਣ ਲੱਗੇ ਹੋ? ਦੇਖੋ ਦੇਖੋ ਵੀਰੇ, ਦੇਖੋ ਧਿਆਨ ਨਾਲ ਦੇਖੋ।
ਬਾਲ ਬੱਚੇ ਵਾਲੇ ਆ ਸਰਦਾਰ ਸਾਹਿਬ ਜੀ। ਯਾਰ ਅਸੀਂ ਬਾਲ ਬੱਚੇ ਵਾਲੇ।
ਭੈਣ ਦੇ ਘੋੜਿਆਂ ਵਰਗੇ ਤੁਸੀਂ ਹੈਗੇ ਹੋ, ਕੰਮ ਨਹੀਂ ਹੁੰਦਾ।
ਨਹੀਂ ਕੀ ਨਹੀਂ ਤੁਹਾਡੇ ਲੱਤਾਂ ਬਾਹਾਂ ਨਹੀਂ ਹੈਗੀਆਂ ਕੀ ਨਹੀਂ?
ਮੰਗ ਕੇ ਗੱਲਾਂ।
ਆ ਤਾਰ, ਆ ਮਾਲਾ ਤਾਰ ਦੇ ਸਾਰਾ ਕੁਝ।
ਹਾਂ, ਤੁਸੀਂ ਕਹਿੰਦੇ ਆ ਅਸੀਂ ਤਾਰ ਦਿੰਦੇ ਹਾਂ।
ਆਹ ਜਲੂਸ ਧਰਮ ਦਾ ਜਲੂਸ ਕੱਢਦੇ ਨੇ ਹਰੇਕ, ਕਿ ਹਿੰਦੂ ਧਰਮ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਿੰਦੂ ਧਰਮ ਦਾ ਵੀ ਜਲੂਸ ਕੱਢਦੇ ਨੇ ਉਰੇ।
ਲਓ ਲਓ ਜੀ, ਲਓ, ਲਓ ਜੀ। ਅੱਜ ਜੋਗੀ ਹੈ ਜੀ, ਬਾਲ ਬੱਚੇ ਵਾਲੇ ਆ ਸਰਦਾਰ
ਓਏ ਆਹ
ਕਰਦਾ ਜੋਗੀ ਨਹੀਂ, ਜੋਗੀ ਤੈਨੂੰ ਸਰਟੀਫਿਕੇਟ ਮਿਲ ਗਿਆ ਭੀਖ ਮੰਗਣ ਦਾ?
ਹੁਣ ਬਈ ਢਿੱਡ ਦਾ ਭਰਨਾ, ਢਿੱਡ ਦਾ ਭਰਨਾ,
ਤੇਰੇ ਲੱਤਾਂ ਬਾਹਾਂ ਨਹੀਂ ਹੈਗੀਆਂ? ਤੈਨੂੰ ਮੈਂ ਦਿਖਾਵਾਂ ਚੰਗੇ ਭਲੇ ਜਿਨ੍ਹਾਂ ਦੇ ਲੱਤਾਂ ਬਾਹਾਂ ਨਹੀਂ ਹੈਗੀਆਂ ਮਿਹਨਤ ਕਰਦੇ ਦਿਖਾਵਾਂ?
ਢਿੱਡ ਦਾ ਭਰਨਾ, ਢਿੱਡ ਦਾ ਭਰਨਾ।
ਤੈਨੂੰ ਅਪਾਹਜ ਬੰਦੇ ਮਿਹਨਤ ਕਰਦੇ ਦਿਖਾਵਾਂ?
ਤੁਸੀਂ ਕਹਿ ਤਾ ਵੀ ਦੇਖੋ ਅਸੀਂ ਝੰਡਾ ਵੀ ਲਾ ਲਿਆ।
ਉਹ ਸਾਡੀ ਦੁਕਾਨ ਦੇਖ ਲੈ, ਇੱਕ ਮੁੰਡਾ ਕੋਈ ਲੱਤ ਖਰਾਬ ਜਾ ਦੇਖੋ, ਉਹ ਤੁਰਿਆ ਆਂਦਾ ਤੇਰਾ।
ਆਹ ਦੇਖ ਲੈ, ਅਪਾਹਜ ਬੰਦੇ ਮਿਹਨਤ ਕਰਦੇ ਨੇ।
ਬੱਲੇ ਬੱਲੇ
ਉਹ ਸਾਰੇ ਹੱਡ ਹਰਾਮੀ ਤੁਹਾਡੇ ਉਰੇ ਪੈ ਗਏ ਨਾ, ਡਾਂਗਾ ਬਣਾ ਤੇ ਬੰਦੇ ਤੁਹਾਨੂੰ ਹੁਣ।
ਤੂੰ ਕੁੱਟ ਲੈ ਅਫਸਰਾਂ, ਤੂੰ ਕੁੱਟ ਲੈ
ਓਏ ਕੁੱਟਣ ਨੂੰ ਤੇ ਉਹ ਗੱਲ ਅਕਲ ਨੂੰ ਸਮਝ।
ਤੂੰ ਕੁੱਟ,
ਕੁੱਟ ਵੀ ਲਵਾਂਗੇ, ਖੜ ਜਾ। ਇਹ ਵੀ ਤੇਰਾ ਚੌਲ ਲਾ ਦਿੰਨੇ ਆ, ਇਹ ਵੀ ਚੌਲ ਲਾ ਦਿੰਨੇ ਆ, ਖੜ ਜਾ ਤੇਰਾ ਇਹ ਵੀ ਚੌਲ ਲਾ ਦਿੰਨੇ ਆ ਤੇਰਾ।
ਨਹੀਂ ਤੂੰ ਖੁਸ਼ ਰਹਿ ਯਾਰ, ਤੂੰ ਖੁਸ਼ ਰਹਿ, ਤੂੰ ਖੁਸ਼ ਰਹਿ ਯਾਰ।
ਤੂੰ ਖਾਦਾ ਕੀ ਆ ਪਹਿਲਾਂ ਐ ਦੱਸ।
ਮੈਂ ਤਾਂ ਭੰਗ ਪੀਤੀ ਹੈ।
ਭੰਗ ਪੀਤੀ ਸੀ ਇਹਨੇ ਜੀ, ਭੰਗ
ਮਾੜਾ ਰੋਕੀ ਕੈਮਰਾ, ਰੋਕੀ ਮਾੜਾ
ਮਾੜਾ ਭੰਗ ਪੀਤੀ
ਭੰਗ ਪੀਤੀ,
ਜਿਹਾ।
ਸਾਹਿਬ।
ਮਾੜਾ ਕੀ ਨਸ਼ਾ ਕੀਤਾ?
ਭੰਗ
ਆ ਕਹਿੰਦੀ ਭੰਗ
ਕੀ ਨਸ਼ਾ ਕੀਤਾ ਤਾਂ ਤੁਹਾਨੂੰ ਕਹਿ
ਵੇਲੇ ਤਾਂ ਭੰਗ ਪੀਤੀ ਬਾਬੂ, ਹੋਰ ਕੁਝ ਨਹੀਂ ਹੈ, ਗਰੀਬ ਮੰਗ ਕੇ ਖਾਣ ਵਾਲਿਆ।
ਦੱਸੋ ਜੀ, ਸੰਗਤ ਖੜੀ ਆ ਵੀ ਕੀ ਕਰੀਏ ਇਹਨਾਂ ਨੂੰ? ਇੱਕ ਵਾਰ ਚੇਤਾਵਨੀ ਦੇ ਕੇ ਛੱਡ ਦਈਏ ਕਿ ਇੱਥੇ ਪਰਚਾ ਪਵਾਈਏ? ਦੱਸੋ ਜੋ ਸੰਗਤ ਕਹੂਗੀ।
ਤਾਂ ਦੇ ਛੱਡਦੇ ਨੂੰ, ਉਸ ਤੋਂ ਬਾਅਦ ਦੇਖਾਂਗੇ।
ਬਾਤ ਤੇ ਬਾਬੂ, ਬਾਤ ਯਾਰ ਬਾਬੂ ਤੇਰਾ।
ਲਾਸਟ ਦੀ ਫੋਟੋ ਵੀ ਆਈ ਨਹੀਂ ਆਪਣੇ ਕੋਲੇ, ਫੋਟੋ ਇਕੱਠੀਆਂ ਹੋਈਆਂ ਹੋਈਆਂ।
ਇੱਧਰ ਖੜ, ਇੱਧਰ ਮਾਫੀ ਮੰਗ ਲੋ ਕਿ ਅੱਜ ਤੋਂ ਬਾਅਦ ਭੀਖ ਨਹੀਂ ਮੰਗਦੇ।
ਚੰਗਾ ਜੀ, ਅੱਜ ਤੋਂ ਬਾਅਦ,
ਨੱਕ ਰਗੜ ਥੱਲੇ,
ਓਏ ਇੱਧਰ ਇੱਧਰ
ਅੱਜ ਤੋਂ ਬਾਅਦ, ਇੱਕ ਮਿੰਟ, ਅੱਜ ਤੋਂ ਬਾਅਦ,
ਨੱਕ ਰਗੜ, ਨੱਕ ਰਗੜ ਥੱਲੇ,
ਇੱਧਰ ਇੱਧਰ
ਅੱਜ ਤੋਂ ਬਾਅਦ ਆ ਲਓ, ਆ ਲਓ,
ਨੱਕ ਰਗੜ, ਨੱਕ ਰਗੜ।
ਬਣਾ ਬਣਾ ਕੁੜੀਏ।
ਆ ਲਓ, ਲਾਓ ਜੀ, ਲਾਓ ਜੀ, ਲਾਓ।
ਅੱਜ ਤੋਂ ਬਾਅਦ ਕਿ ਜੇ ਭੀਖ ਮੰਗਦੇ ਦੇਖ ਲੈ।
ਹਾਂ ਠੀਕ ਹੈ ਜੀ।
ਬੋਲੋ ਬੋਲੋ ਬੋਲੋ
ਬੋਲ ਉੱਧਰ ਕਹੇ ਜੋ ਕਾਰਵਾਈ ਹੋਊ ਅਸੀਂ ਆਪ ਜ਼ਿੰਮੇਵਾਰ ਹੋਵਾਂਗੇ।
ਹਾਂਜੀ, ਅੱਜ ਤੋਂ ਬਾਅਦ ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ,
ਬੋਲੋ।
ਮੁੜ ਕੇ ਗੱਲ ਕੋਈ ਕਰਨਾ
ਠੀਕ ਹੈ ਜੀ ਮਹਾਰਾਜ, ਅੱਜ ਤੋਂ ਬਾਅਦ ਹਾਂਜੀ ਪਤਾ ਲੱਗ ਗਿਆ, ਪਤਾ ਲੱਗ ਗਿਆ।
ਜੁਰਮ ਪਤਾ ਲੱਗ ਗਿਆ ਕਿ ਦੱਸਾਂ ਫਿਰ? ਬਸ ਬੰਦੇ ਬਣ ਜਾਓ ਹੁਣ।
ਠੀਕ ਹੈ, ਠੀਕ ਹੈ,
ਹੁਣ ਉਹ ਪਹਿਲਾਂ ਵਾਲਾ ਕੰਮ ਨਹੀਂ ਚੱਲਣਾ ਪੰਜਾਬ 'ਚ, ਤੁਹਾਨੂੰ ਬੰਦੇ ਬਣਾਉਣ ਵਾਲੇ ਹੈਗੇ ਹੁਣ ਅਸੀਂ।
ਠੀਕ
ਆ ਖੁੰਡੀਆਂ ਜਿਹੀਆਂ ਲੈ ਸਾਰਾ ਕੋਈ ਨਾ ਕੰਮ ਨਹੀਂ ਕਰਦੇ, ਦੱਸ ਲੈ।
ਆ ਜੀ,
ਚੱਲ ਚੱਲ ਤੁਰ ਜਾ ਉੱਧਰ, ਘਰੇ ਤੁਰ ਜਾ ਆਪਣੇ।
ਆ ਬਾਬੂ।
ਠੀਕ ਹੈ ਜੀ।
ਭੈਣ ਦੀ ਗਾਂ।
ਇਹੋ ਜਿਹੇ ਲੋਕਾਂ ਨੂੰ ਨਾ ਭੀਖ ਦਿਆ ਕਰੋ ਜਿਹੜੇ ਦਿੰਦੇ ਨੇ। ਦੇਖ ਲਓ, ਨਸ਼ੇੜੀ ਇੱਕ ਨੰਬਰ ਦਾ ਖੜਾ ਨਹੀਂ ਹੋ ਰਿਹਾ ਉਦੋਂ। ਜੇ ਮੈਂ ਜਿਵੇਂ ਪਹਿਲਾਂ ਵੀ ਕਹਿੰਦਾ, ਜੇ ਤੁਹਾਨੂੰ ਪਰਮਾਤਮਾ ਨੇ ਇਸ ਕਾਬਲ ਬਣਾਇਆ ਵੀ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਆਪਣੇ ਆਂਢੀਆਂ ਗੁਆਂਢੀਆਂ ਦੀ, ਰਿਸ਼ਤੇਦਾਰਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ। ਇਹੋ ਜਿਹਿਆਂ ਨੂੰ ਭੀਖ ਦੇ ਕੇ ਤਾਂ ਤੁਸੀਂ ਆਪਣੀ ਮਿਹਨਤ ਦੀ ਕਮਾਈ ਵੀ ਖਰਾਬ ਕਰਦੇ ਹੋ ਤੇ ਜੁਰਮ 'ਚ ਵਾਧਾ ਵੀ ਹੁੰਦਾ ਇਹੋ ਜਿਹੇ ਲੋਕਾਂ ਦੇ ਕਰਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।